ਦਾਖਲਾ ਲੈਣ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਜਿਹੜੀ ਫੇਸ ਨਹੀਂ ਕਰਨੀ ਪੈਂਦੀ, ਕਿਉਂਕਿ ਅਸੀਂ ਉਹਨਾਂ ਨੂੰ ਇਸ ਲੈਵਲ ਤੱਕ ਪੜ੍ਹਾਈ ਕਰਾਉਂਦੇ ਹਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਕੋਈ ਅੱਗੇ ਸਮੱਸਿਆ ਜਿਹੜੀ ਸ਼ਾਮਿਲ ਨਾ ਹੋਵੇ। ਇਸ ਕਰਕੇ ਉਹਨਾਂ ਦੀ ਦੂਸਰੀ ਜਿਹੜੀ ਹੈ, ਅੱਜ ਦੇ ਸਮੇਂ ਦੇ ਵਿੱਚ ਲੜਕੀਆਂ ਦੀ ਸੁਰੱਖਿਆ ਸੁਰੱਖਿਆ ਦਾ ਜਿਹੜਾ ਸਾਡੇ ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਖਾਸ ਧਿਆਨ ਰੱਖਿਆ ਜਾਂਦਾ ਹੈ। ਬੱਚਿਆਂ ਦੇ ਲਈ ਵਾਜਿਬ ਰੇਟਾਂ ਦੇ ਉੱਤੇ, ਵਾਜਿਬ ਕੀ ਕਵਾਂਗੀ, ਮੈਂ ਕਵਾਂਗੀ ਬਹੁਤ ਘੱਟ ਰੇਟਾਂ ਦੇ ਉੱਤੇ ਜਿਹੜੀ ਅਸੀਂ ਬੱਸ ਸਰਵਿਸ ਮੁਹੱਈਆ ਕਰਵਾ ਰਹੇ ਹਾਂ, ਜਿਹੜੀ ਕਿ ਤੁਸੀਂ ਜੇ ਪ੍ਰਾਈਵੇਟ ਵੀ ਬੱਚਿਆਂ ਨੂੰ ਬੱਸਾਂ 'ਚ ਭੇਜਦੇ ਹੋ ਤਾਂ ਪੇਰੈਂਟਸ ਜਿਹੜੇ ਹੈ ਉਹਨਾਂ ਪੈਸਾ ਉਸ ਤੋਂ ਜ਼ਿਆਦਾ ਲੱਗਦਾ ਹੈ ਔਰ ਬੱਚੇ ਤੁਹਾਡੇ ਸੁਰੱਖਿਅਤ ਵੀ ਨਹੀਂ ਹੁੰਦੇ। ਬੱਚੀਆਂ ਜਿਹੜੀਆਂ ਨੇ ਸਕੂਲ ਕਾਲਜ ਬੱਸਾਂ 'ਚ ਆਉਂਦੀਆਂ ਨੇ, ਗੇਟ ਦੇ ਅੰਦਰ ਬੱਸਾਂ 'ਚ ਬੱਚੇ ਉਤਰਦੇ ਨੇ, ਅੰਦਰੋਂ ਗੇਟ ਤੋਂ ਹੀ ਬੱਚੇ ਦੁਪਹਿਰ ਨੂੰ ਬੈਠਦੇ ਦੇ ਵਿੱਚ ਕੁੜੀਆਂ ਦੇ ਲਈ, ਲੜਕੀਆਂ ਦੇ ਲਈ ਇੰਨੀ ਸੁਰੱਖਿਆ ਦਾ ਪ੍ਰਬੰਧ ਕਰਨਾ ਕਿਸੇ ਹੀ ਕਾਲਜ ਜਾਂ ਸਕੂਲ ਦੇ ਵਿੱਚ ਹੋ ਸਕੇਗਾ। ਔਰ ਇਹ ਇਹ ਸੰਸਥਾ ਜੋ ਬਾਬਾ ਜੀ ਨੇ ਸੰਸਥਾ ਚਲਾਈ ਹੈ, ਬਾਬਾ ਜੀ ਦੇ ਪੂਰਨਿਆਂ ਤੇ ਅਸੀਂ ਚੱਲ ਰਹੇ ਹਾਂ ਔਰ ਆਪਣੀ ਬੱਚਿਆਂ ਨੂੰ ਅਸੀਂ ਉਚੇਰੀ ਸਿੱਖਿਆ ਜਿਹੜੀ ਹੈ ਦੇ ਰਹੇ ਹਾਂ। ਅੱਜ ਰਿਜ਼ਲਟ ਹੈ ਬੱਚਿਆਂ ਦਾ, ਸਾਰੇ ਬੱਚੇ ਬਹੁਤ ਅੱਛੇ ਅੰਕਾਂ 'ਚ ਪਾਸ ਹੋਏ ਨੇ। ਦੋ ਜਾਂ ਤਿੰਨ ਪਰਸੈਂਟ ਜੋ ਮੈਂ ਰਿਜ਼ਲਟ ਦੇਖਿਆ ਹੈ, ਕੁਝ ਬੱਚੇ ਕਿਤੇ ਕਿਤੇ ਥੋੜੇ ਘੱਟ ਉਹਨਾਂ ਦੇ ਨੰਬਰ ਆਏ ਨੇ, ਲੇਕਿਨ ਅਸੀਂ ਬੱਚਿਆਂ ਨੂੰ ਵੀ ਕਵਾਂਗੇ, ਲੇਕਿਨ ਅਸੀਂ ਵੀ ਵਾਅਦਾ ਕਰਾਂਗੇ ਕਿ ਜਿਹੜੇ ਬੱਚੇ ਕਿਤੇ ਵੀ ਪੜ੍ਹਾਈ 'ਚ ਊਣੇ ਨੇ, ਥੋੜੇ ਜਿਹੇ ਵੀ ਊਣੇ ਨੇ, ਅਸੀਂ ਉਹਨਾਂ ਨੂੰ ਇੰਨੀ ਕੁ ਮਿਹਨਤ ਕਰਾਈਏ ਕਿ ਅਗਲੇ ਸਾਲ ਉਹ ਬੱਚੇ ਵੀ ਬਹੁਤ ਅੱਛੇ ਅੰਕ ਲੈ ਕੇ ਜਿਹੜੇ ਆ ਉਹ ਪਾਸ ਹੋਣਗੇ। ਔਰ ਅਸੀਂ ਬਾਬਾ ਜੀ ਦੇ ਕਹਿਣ ਦੇ ਉੱਤੇ ਉਹ ਵੀ ਸੁਣਦੇ ਹਾਂ ਔਰ ਉਹਨਾਂ ਨੂੰ ਸੋਲਵ ਵੀ ਕਰਦੇ ਹਾਂ। ਜਿਵੇਂ ਕਿ ਇਲਾਕੇ ਦੇ ਵਿੱਚ ਜਿਹੜੇ ਸਾਡੇ ਅੰਮ੍ਰਿਤਧਾਰੀ ਬੱਚੀਆਂ ਨੇ, ਚੱਬੇਵਾਲ ਦੀਆਂ ਬੱਚੀਆਂ ਨੇ, ਅਸੀਂ ਫੀਸਾਂ 'ਚ ਉਹਨਾਂ ਨੂੰ ਕੰਸੈਸ਼ਨ ਦੇ ਰਹੇ ਹਾਂ। ਇਸ ਵੇਲੇ ਦੋ ਸਕੀਆਂ ਭੈਣਾਂ ਪੜ੍ਹ ਰਹੀਆਂ ਨੇ, ਦੋ ਹਜ਼ਾਰ ਕੰਸੈਸ਼ਨ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਸਿਸਟਰ ਕੰਸੈਸ਼ਨ ਜਿਹੜੀਆਂ ਲੜਕੀਆਂ ਦੇ ਪਿਤਾ ਨਹੀਂ ਹਨ।
ਠੀਕ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਮਹਾਰਾਜ ਜੀ ਦੀ ਕਿਰਪਾ ਆਸਰਾ ਸ੍ਰੀ ਗੁਰੂ ਹਰਿ ਰਾਇ ਸਾਹਿਬ ਕਾਲਜ ਫਾਰ ਵੂਮਨ ਅਤੇ ਸਕੂਲ ਫਾਰ ਛੋਟੇ ਬੱਚਿਆਂ ਲਈ ਇੱਥੇ ਚੱਬੇਵਾਲ ਦੇ ਵਿੱਚ ਜਿਹੜਾ ਖੋਲ੍ਹਿਆ ਗਿਆ ਸੀਗਾ ਦੋ ਹਜ਼ਾਰ ਇੱਕ 'ਚ ਕਾਲਜ ਤੇ ਦੋ ਹਜ਼ਾਰ ਪੰਜ 'ਚ ਸਕੂਲ। ਅੱਜ ਉਹ ਸਕੂਲ ਦੇ ਬੱਚਿਆਂ ਦੇ ਰਿਜ਼ਲਟ ਬੜੀ ਚੜ੍ਹਦੀ ਕਲਾ ਵਿੱਚ ਆਏ ਹਨ, ਜਿਨ੍ਹਾਂ ਵਿੱਚ ਨੱਬੇ ਪਰਸੈਂਟ ਤੋਂ ਲੈ ਕੇ ਸੌ ਪਰਸੈਂਟ ਤੱਕ ਰਿਜ਼ਲਟ ਹਨ। ਉਹਨਾਂ ਦੇ ਪੇਰੈਂਟਸ ਇੱਥੇ ਸੈਲੀਬ੍ਰੇਟ ਕਰਨ ਆਏ ਹਨ। ਅਸੀਂ ਆਏ ਹੋਏ ਸਾਰੇ ਪੇਰੈਂਟਸ, ਸਾਡਾ ਸਮੂਹ ਸਟਾਫ, ਜਿੰਦਾ ਸ਼ਹੀਦ ਸਿੰਘ ਸਾਹਿਬ ਮਹਾਰਾਜ ਬਾਬਾ ਬਾਬਾ ਨਿਹਾਲ ਸਿੰਘ ਜੀ ਤੇ ਇੱਥੇ ਦੀ ਸਾਰੀ ਕਮੇਟੀ ਨੂੰ ਦੋਨੋਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਲੱਖ ਲੱਖ ਵਧਾਈਆਂ ਦੇਣਾ ਚਾਹੁੰਦੇ ਹਾਂ। ਇਹ ਜਿੰਦਾ ਸ਼ਹੀਦ ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ ਦੀ ਅਦੁੱਤੀ ਦੇਣ ਹੈ।
ਨਿਹੰਗ ਸਿੰਘ ਹੁੰਦਿਆਂ ਉਹਨਾਂ ਨੇ ਇਸ ਇਲਾਕੇ ਦੇ ਵਿੱਚ, ਪਛੜੇ ਹੋਏ ਇਲਾਕੇ ਦੇ ਵਿੱਚ ਬੱਚਿਆਂ ਦੀ ਲੋੜ ਸਮਝ ਕੇ, ਉਹਨਾਂ ਦੀ ਪੜ੍ਹਾਈ ਨੂੰ ਸਮਝ ਕੇ ਇੱਥੇ ਬੜਾ ਚੜ੍ਹਦੀ ਕਲਾ ਵਾਲਾ ਕਾਲਜ ਅਤੇ ਸਕੂਲ ਖੋਲ੍ਹਿਆ ਹੈ, ਜਿਸ ਦੀ ਬਿਲਡਿੰਗ ਵੀ ਬਹੁਤ ਅਦੁੱਤੀ ਅਤੇ ਸੁੰਦਰ ਹੈ। ਇੱਥੇ ਦਾ ਸਟਾਫ, ਇੱਥੇ ਦੇ ਪ੍ਰਿੰਸੀਪਲ ਸਾਹਿਬਾਨ ਬਹੁਤ ਹੀ ਚੜ੍ਹਦੀ ਕਲਾ ਵਿੱਚ ਹਨ ਔਰ ਆਪਣੇ ਇਹਨਾਂ ਬੱਚਿਆਂ ਨੂੰ ਆਪਣੇ ਬੱਚੇ ਸਮਝ ਕੇ ਵੱਧ ਤੋਂ ਵੱਧ ਸਿੱਖਿਆ ਅਤੇ ਜੀਵਨ ਦੀ ਜਾਂਚ ਸਿਖਾ ਰਹੇ ਹਨ। ਇਹ ਸਕੂਲ ਦਿਨੋਂ ਦਿਨ ਚੜ੍ਹਦੀ ਕਲਾ ਵਿੱਚ ਜਾ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੇ ਇਸ ਕਾਲਜ ਸਕੂਲ ਨੂੰ ਬਣਾਉਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਹੈ। ਅਸੀਂ ਉਹਨਾਂ ਸਾਰਿਆਂ ਦੇ ਰਿਣੀ ਹਾਂ ਅਤੇ ਹੱਥ ਜੋੜ ਕੇ ਅ- ਅਰਦਾਸ ਕਰਦੇ ਹਾਂ ਕਿ ਬੱਚੇ ਜੋ ਪੜ੍ਹਦੇ ਲਿਖਦੇ ਹਨ, ਇਹ ਹੋਰ ਵੀ ਵੱਡੀਆਂ ਵੱਡੀਆਂ ਉਚਾਈਆਂ 'ਤੇ ਜਾਣ। ਜਿਵੇਂ ਕਿ ਇੱਕ ਬੱਚੀ ਥੋੜ੍ਹੇ ਦਿਨ ਪਹਿਲਾਂ ਸਾਡੇ ਪਾਸ ਆਈ ਬਠਲਾ ਪਿੰਡ ਤੋਂ, ਜੋ ਕਿ ਨਿਊਜ਼ੀਲੈਂਡ ਦੇ ਵਿੱਚ ਗਈ ਹੋਈ ਹੈ। ਉਸਨੇ ਆ ਕੇ ਆਪਣਾ ਦਾਨ ਹਰੀਆਂ ਬੇਲਾਂ ਵਿੱਚ ਦਿੱਤਾ ਅਤੇ ਦੱਸਿਆ, ਜਦੋਂ ਵੀ ਮੈਂ ਟੋਪਰ ਹੁੰਦੀ ਸੀ, ਬੀਬੀ ਜੀ, ਬਾਬਾ ਜੀ, ਤੁਸੀਂ ਸਾਨੂੰ ਆਲਵੇਜ਼ ਪ੍ਰਾਈਜ਼ ਦਿੰਦੇ ਸੀ, ਹੁਣ ਸਾਡਾ ਟਾਈਮ ਹੈ ਇੱਥੇ ਸੇਵਾ ਕਰਨ ਦਾ। ਸੋ ਇਹ ਇੱਦਾਂ ਦੀਆਂ ਬੱਚੀਆਂ ਸੁਲਝੀਆਂ ਹੋਈਆਂ ਗਾਹਾਂ ਸਮਾਜ ਨੂੰ ਹੋਰ ਵੀ ਉੱਚੀ ਸੁੱਚੀ ਲੈ ਕੇ ਜਾਣਗੀਆਂ ਅਤੇ ਵਧੀਆ ਸਿੱਖਿਆ ਦੇਣਗੀਆਂ। ਅਸੀਂ ਚਾਹੁੰਦੇ ਹਾਂ ਸਾਰੇ ਬੱਚੇ ਇੱਥੋਂ ਪੜ੍ਹ ਲਿਖ ਕੇ ਬਹੁਤ ਉਚਾਈਆਂ ਤੱਕ ਪਹੁੰਚਣ, ਆਉਣ ਵਾਲੇ ਛੋਟੇ ਬੱਚੇ ਭੈਣਾਂ ਭਰਾਵਾਂ ਨੂੰ ਹੈਲਪ ਕਰਨ ਅਤੇ ਚੜ੍ਹਦੀ ਕਲਾ ਵਿੱਚ ਸਦਾ ਹੀ ਰੱਖਣ। ਇਸ ਕਾਲਜ 'ਚ ਵੱਧ ਤੋਂ ਵੱਧ ਆਪਣੇ ਬੱਚੇ ਸਕੂਲ 'ਚ ਦਾਖਲ ਕਰਾਓ। ਇੱਦਾਂ ਦਾ ਸੇਫ ਸਾਊਂਡ, ਇੱਦਾਂ ਦੀ ਬਿਲਡਿੰਗ, ਇੱਦਾਂ ਦਾ ਸਟਾਫ, ਇੱਦਾਂ ਦੇ ਲੋਕ ਤੁਹਾਨੂੰ ਆਮ ਸਕੂਲਾਂ ਕਾਲਜਾਂ 'ਚ ਨਹੀਂ ਮਿਲਣੇ। ਇਸ ਦੇ ਨਾਲ ਤੁਹਾਡਾ ਵੀ ਭਲਾ ਹੈ ਅਤੇ ਆਉਣ ਵਾਲੇ ਬੱਚਿਆਂ ਦਾ ਵੀ ਭਲਾ ਹੈ। ਇਹਨਾਂ ਅੱਖਰਾਂ ਦੇ ਨਾਲ ਸਾਰੇ ਪੇਰੈਂਟਸ ਨੂੰ ਲੱਖ ਲੱਖ ਵਧਾਈ ਦਿੰਦਿਆਂ ਹੋਇਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। We've come today to uh, Guru Har Rai Sahib College for Girls in uh, Chabbewal. The college was started in two thousand one, two thousand two by Singh Sahib Jathedar Sant Baba Nihal Singh Ji Hariyan Bela Wale. And it's a really important project that was started at the time to help ensure that the, the, the girls, our daughters, our sisters of the local areas and surrounding and further afield could all be educated to a high level. Baba Ji ensured that all the ਬੀਬੀਆਂ would be picked up from home, taken, brought, picked up in a coach, in a bus, brought to school and then taken home. Today we're here to celebrate all these year six, seven, nine and year eleven girls that have got one hundred percent marks and ninety plus marks. Maharaj ਕਿਰਪਾ on all of them and may this continue for a long time to come. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕ ਆ। ਅੱਜ ਅਸੀਂ ਇੱਥੇ ਸ੍ਰੀ ਗੁਰੂ ਹਰਿ ਰਾਇ ਸਾਹਿਬ ਕਾਲਜ ਫਾਰ ਵੂਮਨ ਚੱਬੇਵਾਲ ਵਿਖੇ ਪਹੁੰਚੇ ਹਨ। ਅਸੀਂ ਇੱਥੇ ਸਾਰਿਆਂ ਨੇ ਸੈਲੀਬ੍ਰੇਟ ਕਰਨਾ ਆ ਜੋ ਬਹੁਤ ਵਧੀਆ ਰਿਜ਼ਲਟ ਇਸ ਸਾਲ ਆਇਆ ਹੈ ਛੇ, ਸੱਤ, ਨੌਂ ਐਂਡ ਇਲੈਵਨਥ ਕਲਾਸਾਂ ਦਾ, ਜੋ ਸੌ ਪਰਸੈਂਟ ਤੋਂ ਨੱਬੇ ਪਰਸੈਂਟ ਦੇ ਵਿੱਚ ਸਾਡੀਆਂ ਬੱਚੀਆਂ ਨੇ ਬੜੀ ਮਿਹਨਤ ਕਰਕੇ ਰਿਜ਼ਲਟ ਲਿਆ। ਸਾਰੇ ਸਟਾਫ ਇੱਥੇ ਦੇ ਬਹੁਤ ਬਹੁਤ ਮੁਬਾਰਕ ਉਹਨਾਂ ਨੂੰ, ਜਿਨ੍ਹਾਂ ਨੇ ਇੰਨੀ ਰੀਝ ਤੇ ਇੰਨੀ ਮਿਹਨਤ ਨਾਲ ਬੱਚਿਆਂ ਨੂੰ ਪੜ੍ਹਾਇਆ।
ਇਹ ਵਿਦਿਆਲਾ ਦੋ ਹਜ਼ਾਰ ਇੱਕ ਦੇ ਵਿੱਚ ਸ਼ੁਰੂ ਹੋਇਆ ਸੀਗਾ ਤੇ ਇਸ ਵਿਦਿਆਲੇ ਦੇ ਮੁਖੀ ਜਿੰਦਾ ਸ਼ਹੀਦ ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਸ਼ਾਂ ਦੇ ਅੰਡਰ ਇਹ ਸਾਰੀ ਸੰਸਥਾ ਚੱਲ ਰਹੀ ਹੈ। ਸਾਨੂੰ ਸਾਡੇ ਵੱਲੋਂ ਬੇਨਤੀ ਹੈਗੀ ਆ ਸਾਰੀਆਂ ਸੰਗਤਾਂ ਨੂੰ, ਜਿੰਨੇ ਵੀ ਬੱਚੇ ਅੱਜ ਤੱਕ ਇਸ ਦਰਵਾਜ਼ਿਆਂ ਦੇ ਵਿੱਚੋਂ ਲੰਘੇ ਤਾਂ ਪੜ੍ਹੇ, ਉਹਨਾਂ ਨੂੰ ਵੀ ਬੇਨਤੀ ਹੈਗੀ ਆ ਕਿ ਤੁਸੀਂ ਬਾਈ ਵਰਡ ਆਫ ਮਾਊਥ ਸਾਰਿਆਂ ਨੂੰ ਕਹਿ ਕੇ ਆਪਣੇ ਬੱਚਿਆਂ ਨੂੰ ਇੱਥੇ ਦਾਖਲ ਕਰੋ, ਇਸ ਸੰਸਥਾ ਨੂੰ ਹੋਰ ਸਟਰੋਂਗ ਕਰੋ। ਇੱਥੇ ਤੁਹਾਡੇ ਬੱਚੇ ਸੇਫ ਆ ਔਰ ਤੁਹਾਡੇ ਬੱਚੇ ਆਪਣੇ ਬੱਚੇ ਆ। ਸੋ ਇਹ ਇਹ ਸ਼ਬਦ ਕਹਿਣ ਦੇ ਦੇ ਨਾਲ ਜੋ ਜਿੰਦਾ ਸ਼ਹੀਦ ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ ਨੇ ਸਾਨੂੰ ਇਸ ਟਾਈਮ ਦੇ ਉੱਤੇ ਇਸ ਸੰਸਥਾ ਦੇ ਵਿੱਚ ਸਾਨੂੰ ਸਾਰੇ ਸਟਾਫ ਨੂੰ ਬਹੁਤ ਬਹੁਤ ਉਹਨਾਂ ਨੇ ਰਿਸਪੈਕਟ ਦਿੱਤੀ ਹੋਆ, ਤਾਂ ਇਹ ਬਹੁਤ ਵਧੀਆ ਵਿਦਿਆਲਾ ਹੈ। ਸੋ ਇਹ ਸ਼ਬਦਾਂ ਦੇ ਨਾਲ ਸਾਰਿਆਂ ਨੂੰ ਮੁੜ ਕੇ ਬਹੁਤ ਬਹੁਤ ਮੁਬਾਰਕਾਂ, ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਸ੍ਰੀ ਗੁਰੂ ਹਰਿ ਰਾਇ ਸਾਹਿਬ ਕਾਲਜ ਫਾਰ ਵੂਮਨ ਚੱਬੇਵਾਲ ਦਾਖਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸੁਭਾਗ ਸਮਾਂ ਹੈ ਜਦੋਂ ਕਿ ਬੱਚਿਆਂ ਦੇ ਰਿਜ਼ਲਟ ਦੇ ਸਮੇਂ ਤੇ ਉਹਨਾਂ ਦੇ ਸਤਿਕਾਰਯੋਗ ਮਾਤਾ ਪਿਤਾ, ਇਲਾਕਾ ਨਿਵਾਸੀ, ਪਤਵੰਤੇ ਸੱਜਣ ਅਤੇ ਸਾਡੇ ਹੋਣਹਾਰ ਇਸ ਕਾਲਜ ਸਕੂਲ ਦੇ ਬੱਚੇ ਇੱਥੇ ਹਾਜ਼ਰ ਹਨ। ਸਾਰਿਆਂ ਨੂੰ ਹੀ ਬਹੁਤ ਸਤਿਕਾਰ ਸਹਿਤ ਦਾਸ ਵੱਲੋਂ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਹੱਥ ਜੋੜ ਕੇ ਸੀਸ ਨਿਵਾ ਕੇ ਨਿਮਰਤਾ ਸਹਿਤ ਬੁਲਾਈ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਬੱਚਿਆਂ ਦੇ ਮਾਤਾ ਪਿਤਾ, ਆਏ ਹੋਏ ਸਾਰੇ ਪਤਵੰਤੇ ਸੱਜਣ ਅਤੇ ਇਸ ਕਾਲਜ ਦੇ ਸਾਡੇ ਅਤੀ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਡਾਕਟਰ ਬਲਜੀਤ ਕੌਰ ਜੀ, ਉਹਨਾਂ ਦੇ ਨਾਲ ਦਾ ਸਾਰਾ ਸਟਾਫ, ਪ੍ਰੋਫੈਸਰ ਸਾਹਿਬਾਨ, ਟੀਚਰ ਸਾਹਿਬਾਨ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਇਹ ਕਿਤੇ ਕਿਤੇ ਸਮਾਂ ਮਿਲਦਾ ਸਾਰਿਆਂ ਨੂੰ ਇਕੱਠੇ ਹੋਣ ਦਾ। ਇਹ ਦਾਸ ਦੀ ਇਹ ਦਿਲੀ ਇੱਛਾ ਹੁੰਦੀ ਹੈ ਕਿ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸਮਾਗਮ ਤੇ ਇਹਨਾਂ ਦੇ ਬੱਚਿਆਂ ਦੇ ਸਤਿਕਾਰਯੋਗ ਮਾਤਾ ਪਿਤਾ ਉਹ ਵੀ ਦਰਸ਼ਨ ਦਿਆ ਕਰਨ, ਆਉਣ। ਸੋ ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਹੈ। ਸਾਡੀਆਂ ਬੱਚੀਆਂ ਇਹ ਸਾਡਾ ਮਾਣ ਹਨ। ਜੇ ਪਰਿਵਾਰ ਵਿੱਚੋਂ ਇੱਕ ਬੱਚੀ ਉੱਚ ਵਿੱਦਿਆ ਪ੍ਰਾਪਤ ਕਰ ਜਾਏ ਉਹਨਾਂ ਦੋ ਪਰਿਵਾਰਾਂ ਨੂੰ ਲਾਭ ਹੁੰਦਾ ਹੈ। ਤੋ ਸਾਧ ਸੰਗਤ ਜੀ, ਇਹ ਸੰਸਥਾ ਨੂੰ ਹੋਂਦ ਵਿੱਚ ਲਿਆਉਣ ਲਈ ਇਸ ਨਗਰ ਦੇ ਉਸ ਵੇਲੇ ਦੇ ਸੁਲਤਾਨ ਸ਼੍ਰੀਮਾਨ ਸਰਦਾਰ ਮੋਹਨ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਹਰਭਜਨ ਸਿੰਘ ਜੀ ਅਤੇ ਇਲਾਕਾ ਨਿਵਾਸੀ ਸ਼੍ਰੀਮਾਨ ਸਰਦਾਰ ਸਰਦਾਰਾ ਸਿੰਘ ਜੀ, ਮੇਜਰ ਬਖਤਾਵਰ ਸਿੰਘ ਜੀ, ਕਿੰਨਿਆਂ ਦੇ ਨਾਂ ਲਈਏ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਬਹੁਤ ਵਿੱਤੋਂ ਵੱਧ ਯੋਗਦਾਨ ਪਾ ਕੇ ਇਸ ਕਾਲਜ ਨੂੰ ਹੋਂਦ ਵਿੱਚ ਲਿਆਂਦਾ। ਇਸ ਕਰਕੇ ਸਾਡੀਆਂ ਬੱਚੀਆਂ ਸਾਡਾ ਸਤਿਕਾਰ ਹਨ, ਸਾਡਾ ਮਾਣ ਹਨ। ਕਿਸੇ ਡਿਸਪਲਿਨ ਵਿੱਚ ਰਹਿ ਕੇ ਸਾਰੇ ਕਾਲਜ ਸਤਿਕਾਰਯੋਗ ਹਨ, ਆਪੋ ਆਪਣੀ ਜਗ੍ਹਾ ਬਹੁਤ ਚੰਗਾ ਰੋਲ ਅਦਾ ਕਰ ਰਹੇ ਹਨ।